ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ ਇੱਕ ਬਹੁਤ ਹੀ ਸ਼ਾਨਦਾਰ ਕੋਠੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਦੋ ਵਸਵੇ ਸੌ ਗਜ ਦੇ ਵਿੱਚ ਡਬਲ ਸਟੋਰੀ ਬਹੁਤ ਹੀ ਵਧੀਆ ਨਕਸ਼ੇ ਨਾਲ ਇਹ ਕੋਠੀ ਬਣੀ ਹੋਈ ਆ। ਕੋਠੀ ਦੇ ਅੱਗੇ ਗਲੀ ਦੀ ਗੱਲ ਕਰੀਏ, ਗਲੀ ਵੀ ਪੂਰੀ ਖੁੱਲ੍ਹੀ ਡੁੱਲੀ ਗਲੀ ਆ, ਸੀਵਰੇਜ ਵਗੈਰਾ ਪਿਆ ਹੋਇਆ। ਤੇ ਆਹ ਦੇਖੋ ਜੀ, ਖੁੱਲ੍ਹਾ ਡੁੱਲਾ ਪੂਰਾ ਗੇਟ ਲੱਗਿਆ ਹੋਇਆ, ਸਾਢੇ ਅੱਠ ਫੁੱਟ ਦਾ ਗੇਟ ਲੱਗਿਆ ਹੋਇਆ ਤੇ ਕੌਲਿਆਂ ਦੇ ਪੱਥਰ ਪੁੱਥਰ ਲੱਗਿਆ ਹੋਇਆ। ਮੇਨ ਗੱਲ ਆ ਜੀ, ਇੱਥੇ ਗੱਡੀ ਦੀ ਜਿਹੜੀ ਪਾਰਕਿੰਗ ਆ ਉਹ ਬਹੁਤ ਖੁੱਲ੍ਹੀ ਡੁੱਲੀ ਆ, ਵੱਡੀ ਗੱਡੀ ਲਾ ਕੇ ਵੀ ਜਗ੍ਹਾ ਬਚ ਜਾਂਦੀ ਆ। ਜ਼ਿਆਦਾਤਰ ਕੋਠੀਆਂ ਦੇ ਵਿੱਚ ਇਹੀ ਦਿੱਕਤ ਆਉਂਦੀ ਹੁੰਦੀ ਆ। ਤੇ ਆਹ ਦੇਖੋ ਜੀ, ਫਰੰਟ ਤੇ ਬਹੁਤ ਸੋਹਣਾ ਐਲੀਵੇਸ਼ਨ ਬਣਿਆ ਹੋਇਆ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਹੁਣ ਦਿਖਾਉਂਦੇ ਆ ਜੀ ਕੋਠੀ ਤੁਹਾਨੂੰ ਅੰਦਰੋਂ। ਆਹ ਦੇਖੋ, ਆਹ ਫਰੰਟ ਤੇ ਵਿੰਡੋ ਲੱਗੀ ਹੋਈ ਹੈ ਜੀ ਇੱਕ। ਜਿਹੜੇ ਵੀ ਵੀਰ, ਮਾਤਾਵਾਂ, ਭੈਣਾਂ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਤੁਸੀਂ ਵੀ ਆਪਣੇ ਲਈ ਕੋਈ ਕੋਠੀ, ਜ਼ਮੀਨ, ਦੁਕਾਨ ਜਾਂ ਕੋਈ ਸਿੰਪਲ ਘਰ ਵੀ ਲੱਭ ਰਹੇ ਹੋ ਤਾਂ ਆਪਾਂ ਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਨਾਲੇ ਇਹ ਵੀ ਦੱਸਿਆ ਕਰੋ ਕੋਠੀ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜਿਹੜੀ ਵੀ ਲੋਕੇਸ਼ਨ ਤੇ ਤੁਸੀਂ ਕੋਠੀ ਜਾਂ ਘਰ ਲੱਭ ਰਹੇ ਹੋ, ਉਹ ਲੋਕੇਸ਼ਨ ਲਿਖ ਦਿਆ ਕਰੋ, ਨਾਲੇ ਬਜਟ ਲਿਖ ਦਿਆ ਕਰੋ, ਤੇ ਆਪਾਂ ਤੁਹਾਡੇ ਲਈ ਵੀ ਉਸ ਲੋਕੇਸ਼ਨ ਤੇ ਕੋਠੀ ਜਾਂ ਘਰ ਲੱਭ ਕੇ ਲਿਆਵਾਂਗੇ ਜ਼ਰੂਰ। ਜਲਦੀ ਤੋਂ ਜਲਦੀ ਉਹਦੀ ਵੀ ਵੀਡੀਓ ਬਣਾ ਕੇ ਲਿਆਵਾਂਗੇ। ਤੇ ਆਹ ਦੇਖੋ ਜੀ, ਪੋਰਚ ਏਰੀਆ ਪੂਰਾ ਖੁੱਲ੍ਹਾ ਡੁੱਲਾ ਪੋਰਚ ਏਰੀਆ ਬਣਿਆ ਹੋਇਆ, ਇਹਦੇ ਵਿੱਚ ਇੱਕ ਵਿੰਡੋ ਦਿੱਤੀ ਗਈ ਆ। ਕੋਠੀ ਦੀ ਫੇਸਿੰਗ ਦੀ ਗੱਲ ਕਰੀਏ, ਨਾਰਥ ਫੇਸਿੰਗ ਹੈ ਜੀ ਇਹ ਕੋਠੀ ਦੀ। ਬਹੁਤ ਸਾਰੇ ਕਸਟਮਰ ਕਹਿੰਦੇ ਹੁੰਦੇ ਵੀ ਫੇਸਿੰਗ ਜ਼ਰੂਰ ਦੱਸਿਆ ਕਰੋ। ਤੇ ਆ ਜਾਓ ਜੀ, ਹੁਣ ਦਿਖਾਉਂਦੇ ਕੋਠੀ ਅੰਦਰੋਂ। ਆ ਗਿਆ ਜੀ ਮੇਨ ਐਂਟਰੀ ਗੇਟ, ਜਾਲੀ ਵਾਲਾ ਪੱਲਾ ਵੀ ਲੱਗਿਆ ਹੋਇਆ ਤੇ ਦੂਜਾ ਗੇਟ ਵੀ। ਆਹ ਦੇਖੋ, ਗੇਟ ਪੂਰੇ ਵਧੀਆ ਬਣੇ ਹੋਏ ਆ, ਠੋਸ ਪੂਰੇ, ਤੇ ਡਿਜ਼ਾਈਨਿੰਗ ਵੀ ਪੂਰੀ ਵਧੀਆ। ਤੇ ਲੌਬੀ 'ਚ ਐਂਟਰ ਕਰਦੇ ਸਾਰ ਰਾਈਟ ਸਾਈਡ ਤੇ ਆ ਗਿਆ ਜੀ ਕਿਚਨ। ਇਹਦੇ ਵਿੱਚ ਇੱਕ ਵਿੰਡੋ ਦਿੱਤੀ ਗਈ ਹੈ, ਬਾਕਸ ਬੁਕਸ ਸਾਰੇ ਬਣੇ ਹੋਏ ਆ ਜੀ ਇੱਥੇ। ਸਾਰਾ ਕੰਮ ਕੰਪਲੀਟ ਆ, ਕੋਈ ਕੰਮ ਕਰਵਾਉਣ ਦੀ ਲੋੜ ਨਹੀਂ, ਆ ਕੇ ਸਮਾਨ ਹੀ ਰੱਖਣਾ ਜੀ ਬਸ। ਲੋਕੇਸ਼ਨ ਬਹੁਤ ਵਧੀਆ ਜੀ ਕੋਠੀ ਦੀ। ਕੱਚੇ ਮਲਕ ਰੋਡ ਵਾਲੇ ਲਿੰਕ ਰੋਡ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਇਹ ਕੋਠੀ ਬਣੀ ਹੋਈ ਆ, ਮੇਨ ਗਲੀ ਤੇ ਕੋਠੀ ਬਣੀ ਹੈ ਜੀ। ਤੇ ਆਹ ਦੇਖੋ, ਰਸੋਈ ਦੇ ਨਾਲ ਹੀ ਆ ਗਿਆ ਪੂਜਾ ਰੂਮ। ਇੱਧਰ ਪੂਜਾ ਰੂਮ ਬਣਿਆ ਹੋਇਆ ਜੀ। ਦੋ ਕਮਰੇ ਨੀਚੇ ਬਣੇ ਹੋਏ ਆ, ਦੋ ਕਮਰੇ ਉੱਪਰ ਬਣੇ ਹੋਏ ਆ ਤੇ ਅਟੈਚ ਬਾਥਰੂਮ ਆ ਜੀ। ਆਹ ਲੌਬੀ ਦੇ ਵਿੱਚੋਂ ਪੌੜੀਆਂ ਚੜ੍ਹਨੀਆਂ ਜੀ। ਇੱਥੇ ਆਪਾਂ ਐਲ ਈ ਡੀ ਪੈਨਲ ਵਗੈਰਾ ਬਣਾ ਸਕਦੇ ਹਾਂ। ਤੇ ਹੁਣ ਦਿਖਾਉਂਦੇ ਕਮਰੇ ਤੁਹਾਨੂੰ। ਇੱਕ ਲੌਬੀ ਦੇ ਵਿੱਚ ਬਾਥਰੂਮ ਆ ਗਿਆ, ਇਹ ਕਾਮਨ ਬਾਥਰੂਮ ਆ। ਤੇ ਆ ਗਿਆ ਜੀ ਬੈੱਡਰੂਮ।
ਆਹ ਵਿੰਡੋ ਦਿੱਤੀ ਗਈ ਹੈ ਬੈੱਡਰੂਮ ਦੇ ਵਿੱਚ। ਤੇ ਆਹ ਦੇਖੋ ਵੀ ਖੁੱਲ੍ਹਾ ਡੁੱਲਾ ਪੂਰਾ ਕਮਰਾ ਬਣਿਆ ਹੋਇਆ। ਟਾਇਲ ਟੂਲ ਵੀ ਵਧੀਆ ਲੱਗੀ ਹੋਈ ਹੈ ਇੱਥੇ, ਸਾਰੇ ਪੱਥਰ ਪੁੱਥਰ ਜੋ ਵੀ ਲੱਗਿਆ ਨਾ ਪੂਰਾ ਵਧੀਆ ਓਕੇ ਕੰਮ ਕਰਵਾਇਆ ਹੋਇਆ। ਤੇ ਆਹ ਦੇਖੋ, ਆਹ ਵਿੰਡੋ ਆ ਗਈ ਜੀ, ਬੈਕ ਸਾਈਡ ਤੇ ਵੈਂਟੀਲੇਸ਼ਨ ਤੇ ਵਾਸ਼ਿੰਗ ਏਰੀਆ ਛੱਡਿਆ ਹੋਇਆ। ਤੇ ਆਹ ਆ ਗਿਆ ਜੀ ਬਾਥਰੂਮ, ਇਹਦੇ ਵਿੱਚ ਵੀ ਵਧੀਆ ਡਿਜ਼ਾਈਨਦਾਰ ਟਾਇਲ ਲੱਗੀ ਹੋਈ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਆਪਾਂ ਦੂਜਾ ਕਮਰਾ। ਦੋ ਕਮਰੇ ਨੀਚੇ ਬਣੇ ਹੋਏ, ਦੋ ਕਮਰੇ ਉੱਪਰ ਬਣੇ ਹੋਏ ਆ। ਆਹ ਕਮਰੇ ਨਾਲ ਅਟੈਚ ਬਾਥਰੂਮ ਆ। ਦੂਜੇ ਕਮਰੇ ਦੇ ਨਾਲ ਜਿਹੜਾ ਲੌਬੀ ਦੇ ਵਿੱਚ ਬਾਥਰੂਮ ਛੱਡਿਆ ਗਿਆ, ਇਹ ਦਿੱਤਾ ਗਿਆ। ਤੇ ਆਹ ਦੇਖੋ, ਇਹ ਵੀ ਬਾਥਰੂਮ ਪੂਰਾ ਖੁੱਲ੍ਹਾ ਡੁੱਲਾ ਬਾਥਰੂਮ ਬਣਿਆ ਹੋਇਆ। ਇਹਦੇ ਵਿੱਚ ਵੀ ਡਿਜ਼ਾਈਨਦਾਰ ਟਾਇਲ ਲੱਗੀ ਹੋਈ ਵਧੀਆ, ਇੰਗਲਿਸ਼ ਸ਼ੀਟ ਲੱਗੀ ਹੋਈ ਹੈ। ਇੱਥੇ ਵਾਸ਼ ਬੇਸਿਨ ਲੱਗਿਆ ਹੋਇਆ। ਵੈਂਟੀਲੇਸ਼ਨ ਤੇ ਰੋਸ਼ਨੀ ਲਈ ਇੱਕ ਰੋਸ਼ਨਦਾਨ ਦਿੱਤਾ ਗਿਆ ਇਹਦੇ ਵਿੱਚ। ਤੇ ਆਹ ਆ ਗਿਆ ਜੀ ਦੂਜਾ ਕਮਰਾ। ਇਹ ਕਮਰੇ ਦੇ ਨਾਲ ਹੀ ਬੈਕ ਸਾਈਡ ਤੇ ਵੈਂਟੀਲੇਸ਼ਨ ਏਰੀਆ ਛੱਡਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਛੱਤ ਤੇ ਪੀਓਪੀ ਦਾ ਇੱਦਾਂ ਡਿਜ਼ਾਈਨ ਬਣਿਆ ਹੋਇਆ। ਤੇ ਆਹ ਆ ਗਿਆ ਜੀ ਵੈਂਟੀਲੇਸ਼ਨ ਏਰੀਆ ਤੇ ਵਾਸ਼ਿੰਗ ਏਰੀਆ। ਉੱਪਰ ਇੱਦਾਂ ਜਾਲ ਛੱਡਿਆ ਹੋਇਆ ਜੀ। ਤੇ ਆ ਜਾਓ ਹੁਣ ਤੁਹਾਨੂੰ ਦਿਖਾਉਂਦੇ ਆ ਕੋਠੀ ਉੱਪਰਲੀ ਸਾਈਡ ਤੋਂ, ਜਿਹੜੀ ਉੱਪਰਲੀ ਮੰਜ਼ਿਲ ਆ। ਤੇ ਆ ਆ ਗਈਆਂ ਜੀ ਪੌੜੀਆਂ, ਪੌੜੀਆਂ ਤੇ ਵੀ ਪੱਥਰ ਲੱਗਿਆ ਹੋਇਆ। ਪੌੜੀਆਂ ਤੇ ਰੇਲਿੰਗ ਦਾ ਕੰਮ ਰਹਿੰਦਾ ਜੀ। ਉਹ ਮਾਲਕ ਕਹਿੰਦੇ ਵੀ ਜਿੱਦਾਂ ਦੀ ਗੱਲ ਹੋਊ ਰੇਟ ਦੀ, ਉਸ ਹਿਸਾਬ ਨਾਲ ਦੇਖਿਆ ਜਾਊਗਾ। ਜੇਕਰ ਜਿਹੜਾ ਕੋਠੀ ਲਊਗਾ ਉਹ ਲਵਾਉਣਾ ਚਾਹੁੰਦਾ ਆਪੇ ਆਪੇ ਵੀ ਲਵਾ ਲੇ, ਜੇ ਇਹਨਾਂ ਨੂੰ ਕਹੂਗਾ ਤੇ ਇਹ ਵੀ ਲਵਾ ਕੇ ਦੇ ਸਕਦੇ ਆ ਜੀ। ਤੇ ਆਹ ਦੇਖੋ, ਆ ਗਿਆ ਸਾਹਮਣੇ ਪੌੜੀਆਂ ਚੜ੍ਹਦੇ ਸਾਰ ਗੇਟ ਆ ਗਿਆ। ਇੱਕ ਆਹ ਗੇਟ ਆ ਜੀ, ਦੋ ਗੇਟ ਦਿੱਤੇ ਗਏ ਸਾਹਮਣੇ। ਤੇ ਆਹ ਦੇਖੋ, ਆ ਗਈ ਬਾਲਕੋਨੀ। ਇੱਥੇ ਜੰਗਲਾ ਜੁੰਗਲਾ ਲੱਗਿਆ ਹੋਇਆ ਜੀ ਵਧੀਆ। ਤੇ ਆਹ ਦੇਖੋ, ਕੰਧ ਦੇ ਵਿੱਚ ਸਾਹਮਣੇ ਕੁਛ ਇੱਦਾਂ ਦਾ ਡਿਜ਼ਾਈਨ ਆ, ਗਰੂਵ ਮਾਰੇ ਹੋਏ ਆ ਪਲਾਸਟਰ ਦੇ ਵਿੱਚ। ਬਾਲਕੋਨੀ ਵਿੱਚ ਦੋ ਗੇਟ ਛੱਡੇ ਹੋਏ ਆ ਜੀ, ਇੱਕ ਤਾਂ ਸਿੱਧਾ ਪੌੜੀਆਂ ਚੋਂ ਆਉਂਦਾ ਤੇ ਇੱਕ ਆਹ ਗੇਟ ਆ, ਇਹ ਅੰਦਰੋਂ ਲੱਗਿਆ ਹੋਇਆ ਹੁਣ ਨਹੀਂ ਇੱਧਰ ਦੀ ਦਿਖਾਉਣਾ ਜੀ ਤੁਹਾਨੂੰ ਖੋਲ੍ਹ ਕੇ। ਤੇ ਚਲੋ ਆਪਾਂ ਇੱਧਰ ਦੀ ਕਰਦੇ ਹਾਂ ਵਾਪਸੀ। ਉੱਪਰ ਦੋ ਰੂਮ ਬਣੇ ਹੋਏ ਆ ਜੀ, ਇੱਕ ਨਾਲ ਅਟੈਚ ਵਾਸ਼ਰੂਮ ਆ ਤੇ ਇੱਕ ਨਾਲ ਹੈ ਨਹੀਂ। ਉਹਨੂੰ ਆਪਾਂ ਚਾਹੇ ਸਟੋਰ ਦੇ ਵਜੋਂ ਵਰਤ ਲਈਏ, ਜਿਵੇਂ ਮਰਜ਼ੀ ਆਪਣੇ ਹਿਸਾਬ ਨਾਲ ਵਰਤ ਸਕਦੇ ਹਾਂ। ਤੇ ਆਹ ਦੇਖੋ, ਛੱਤ 'ਤੇ ਕੁਛ ਇੱਦਾਂ ਦਾ ਪੀਓਪੀ ਦਾ ਡਿਜ਼ਾਈਨ ਬਣਿਆ ਹੋਇਆ। ਕਮਰੇ ਵਿੱਚੋਂ ਫਰੰਟ ਵਾਲੀ ਸਾਈਡ ਨੂੰ ਇੱਕ ਵਿੰਡੋ ਦਿੱਤੀ ਗਈ ਆ ਤੇ ਅਟੈਚ ਬਾਥਰੂਮ ਆ ਇਹਦੇ ਨਾਲ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹਦੇ ਵਿੱਚ ਆਹ ਕੱਪਬੋਰਡ ਬਣਿਆ ਹੋਇਆ ਜੀ, ਇੱਕ ਕੱਪਬੋਰਡ ਬਣਿਆ ਹੋਇਆ ਇੱਥੇ। ਤੇ ਆਹ ਆ ਗਿਆ ਜੀ ਬਾਥਰੂਮ, ਇਹਦਾ ਵੀ ਸਾਰਾ ਕੰਮ ਕੰਪਲੀਟ ਆ ਪੂਰਾ। ਇੰਗਲਿਸ਼ ਸ਼ੀਟ ਲੱਗੀ ਹੋਈ ਇੱਥੇ। ਵੈਂਟੀਲੇਸ਼ਨ ਤੇ ਰੋਸ਼ਨੀ ਲਈ ਰੋਸ਼ਨਦਾਨ ਛੱਡਿਆ ਗਿਆ ਤੇ ਵਾਸ਼ ਬੇਸਿਨ ਲੱਗਿਆ ਹੋਇਆ ਇੱਥੇ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਦੂਜਾ ਕਮਰਾ।
ਉਹ ਵੀ ਕਮਰਾ ਵਧੀਆ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ, ਉਹਨੂੰ ਆਪਾਂ ਆਪਣੇ ਹਿਸਾਬ ਨਾਲ ਕਿੱਦਾਂ ਵੀ ਮੈਨੇਜ ਕਰ ਸਕਦੇ ਹਾਂ। ਇਹਨਾਂ ਨੇ ਇੱਥੇ ਇਹ ਕਮਰੇ ਦੇ ਵਿੱਚ ਆਪਣਾ ਸਮਾਨ ਸਮੂਨ ਰੱਖਿਆ ਹੋਇਆ ਵੀ ਵਾਧੂ ਸਮਾਨ ਸਮੂਨ ਜਿਹੜਾ ਹੁੰਦਾ ਗਾ ਸਟੋਰ ਦੇ ਤੌਰ 'ਤੇ ਵਰਤਦੇ ਆ। ਆਪਾਂ ਆਪਣੇ ਹਿਸਾਬ ਨਾਲ ਇਹਨੂੰ ਵਰਤ ਸਕਦੇ ਹਾਂ, ਚਾਹੇ ਇੱਥੇ ਬੈੱਡ ਲਾ ਲਈਏ, ਬੈੱਡਰੂਮ ਬਣਾ ਲਈਏ, ਚਾਹੇ ਸਟੋਰ ਬਣਾ ਲਈਏ ਨਾ, ਉਹ ਆਪਣੇ ਹਿਸਾਬ 'ਤੇ ਹੈ ਜੀ। ਅਤੇ ਆਹ ਇਹਦੇ ਵਿੱਚ ਇੱਕ ਵਿੰਡੋ ਦਿੱਤੀ ਗਈ ਆ। ਅਤੇ ਹੁਣ ਤੁਹਾਨੂੰ ਛੱਤ ਤੋਂ ਦਿਖਾਉਂਦੇ ਜੀ ਆਸੇ ਪਾਸੇ ਦਾ ਮਾਹੌਲ ਅਤੇ ਨਾਲੇ ਆਪਾਂ ਕਰਦੇ ਹਾਂ ਜੀ ਰੇਟ ਦੀ ਗੱਲ। ਆਸੇ ਪਾਸੇ ਬਹੁਤ ਵਧੀਆ ਕੋਠੀਆਂ ਬਣੀਆਂ ਹੋਈਆਂ, ਪੂਰਾ ਸ਼ਾਂਤ ਜਿਹਾ ਏਰੀਆ, ਬਹੁਤ ਵਧੀਆ ਏਰੀਆ ਜੀ ਇਹ। ਅਤੇ ਆਹ ਦੇਖੋ ਆਂਟੀ ਨੇ ਇੱਥੇ ਚੁੱਲ੍ਹਾ ਰੱਖਿਆ ਹੋਇਆ, ਸਾਗ ਧਰੀ ਜਾਂਦੇ ਆਂਟੀ ਹੁਣੀ। ਅਤੇ ਆਹ ਦੇਖੋ ਆਹ ਆ ਗਿਆ ਪੌੜੀਆਂ ਦੇ ਨੀਚੇ ਵਾਲਾ ਏਰੀਆ, ਇੱਥੇ ਆਪਾਂ ਜਿੱਦਾਂ ਮਰਜ਼ੀ ਆਪਣਾ ਵਾਧੂ ਘਾਟੂ ਸਮਾਨ ਰੱਖ ਸਕਦੇ ਹਾਂ। ਅਤੇ ਆਇਓ ਜੀ ਚੱਲਦੇ ਹਾਂ ਹੁਣ ਛੱਤ 'ਤੇ। ਆਹ ਬੈਕ ਸਾਈਡ 'ਤੇ ਪੌੜੀਆਂ ਚੜ੍ਹਦੀਆਂ ਜੀ। ਇਹ ਪੌੜੀਆਂ ਦੇ ਉੱਤੇ ਸਿੰਪਲ ਪਲਾਸਟਰ ਹੋਇਆ ਵਾ ਅਤੇ ਪੱਥਰ ਪੁੱਥਰ ਜੇ ਲਵਾਉਣਾ ਉਹ ਆਪਾਂ ਆਪਣੀ ਮਰਜ਼ੀ ਨਾਲ ਲਵਾ ਸਕਦੇ ਹਾਂ। ਰੇਲਿੰਗ ਚੜ੍ਹਾਉਣੀ ਰੇਲਿੰਗ ਵੀ ਚੜ੍ਹਾ ਸਕਦੇ ਹਾਂ। ਅਤੇ ਆਹ ਦੇਖੋ ਆਸੇ ਪਾਸੇ ਪੂਰੀਆਂ ਵਧੀਆ ਕੋਠੀਆਂ ਬਣੀਆਂ ਹੋਈਆਂ, ਬਹੁਤ ਵਧੀਆ ਏਰੀਆ ਜੀ ਇਹ। ਅਤੇ ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ ਪੰਤਾਲੀ ਲੱਖ ਰੁਪਈਆ ਇਹ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਜੇਕਰ ਤੁਸੀਂ ਵੀ ਆਪਣੀ ਕੋਈ ਕੋਠੀ, ਜ਼ਮੀਨ, ਮਕਾਨ ਜਾਂ ਦੁਕਾਨ ਵੇਚਣਾ ਜਾਂ ਕਿਰਾਏ 'ਤੇ ਚੜ੍ਹਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਉਹਦੀ ਵੀ ਵੀਡੀਓ ਪਾ ਕੇ ਉਹਨੂੰ ਵੀ ਜਲਦੀ ਤੋਂ ਜਲਦੀ ਸੇਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿੱਦਾਂ ਦੀ ਲੱਗੀ। ਜਿਹੜੇ ਕਸਟਮਰਾਂ ਨੂੰ ਹਾਲੇ ਤੱਕ ਕੋਠੀ ਜਾਂ ਮਕਾਨ ਪਸੰਦ ਨਹੀਂ ਆਏ ਅਤੇ ਉਹਨਾਂ ਲਈ ਵੀ ਆਪਾਂ ਜਲਦੀ ਤੋਂ ਜਲਦੀ ਉਹਨਾਂ ਦੀ ਪਸੰਦ ਦੇ ਕੋਠੀਆਂ ਘਰ ਲੈ ਕੇ ਆਵਾਂਗੇ। ਬੇਨਤੀ ਆ ਵੀ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you ਜੀ।